ਕਿੰਨਾ ਵੱਡਾ ਦਾਅਵਾ ਵੀ ਅਸੀਂ ਅਧਿਆਪਕਾਂ ਤੋਂ ਕੋਈ ਗੈਰ ਵਿੱਦਿਅਕ ਕੰਮ ਨਹੀਂ ਲੈ ਰਹੇ, ਤੇ ਦੂਜੇ ਪਾਸੇ ਗੈਰ ਵਿੱਦਿਅਕ ਕੰਮ ਦੇ ਨਾ ਕਰਨ ਕਰਕੇ ਅਧਿਆਪਕਾਂ ਨੂੰ ਜੇ ਸਸਪੈਂਡ ਕੀਤਾ ਜਾ ਰਿਹਾ ਤਾਂ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਹੈ? ਤੇ ਨਵੇਂ ਦਾਖਲੇ ਕਰਨੇ ਆ, ਅਧਿਆਪਕਾਂ ਦਾ ਧਿਆਨ ਉੱਧਰ ਹੋਣਾ ਚਾਹੀਦਾ। ਦੂਜਾ ਸਮਰੱਥ ਮਿਸ਼ਨ ਚਲਾਇਆ ਹੋਇਆ ਸਰਕਾਰ ਨੇ, ਅਧਿਆਪਕਾਂ ਦਾ ਧਿਆਨ ਚਲੋ ਉਹਨਾਂ ਕੋਈ ਕਿਸੇ ਨਾ ਕਿਸੇ ਰੂਪ 'ਚ ਵਿੱਦਿਅਕ ਕੰਮਾਂ ਤੇ ਹੋਣਾ ਚਾਹੀਦਾ ਜਾਂ ਦਾਖਲਿਆਂ ਤੇ ਹੋਣਾ ਚਾਹੀਦਾ। ਉਸ ਚੀਜ਼ ਤੋਂ ਹਟਾ ਕੇ ਧਿਆਨ ਸਿਰਫ ਤੇ ਸਿਰਫ ਉਦਘਾਟਨ ਤੇ ਕੀਤਾ ਹੋਇਆ। 3 ਸਾਲਾਂ ਦੇ ਉਦਘਾਟਨ ਇੱਕੋ ਸਮੇਂ ਇਕੱਠੇ ਲਿਆ ਕੇ ਉਦੋਂ ਕਰਦੇ ਨੇ ਜਦੋਂ ਵਿੱਦਿਅਕ ਸੈਸ਼ਨ ਸ਼ੁਰੂ ਹੋ ਰਿਹਾ ਤੇ ਅਧਿਆਪਕਾਂ ਕੋਲੇ ਬਹੁਤ ਜ਼ਿਆਦਾ ਰੁਝੇਵੇਂ ਹੈਗੇ ਆ। ਇਹ ਬਿਲਕੁਲ ਹੀ ਜਿਹੜਾ ਅਧਿਆਪਕਾਂ ਲਈ ਬੜਾ ਇਹ ਜਿਹੜਾ ਔਖਾ ਸਾਬਤ ਹੋ ਰਿਹਾ।
ਕੀ ਇਹਨਾਂ 3 ਸਾਲਾਂ ਦੇ ਦੌਰਾਨ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ ਜਾਂ ਤੁਹਾਡੇ ਜ਼ਿਲ੍ਹੇ ਦੇ ਵਿੱਚ, ਓਵਰਆਲ ਪੰਜਾਬ ਦੀ ਗੱਲ ਨਾ ਵੀ ਕਰੀਏ ਆਪਾਂ, ਤੁਹਾਡੇ ਜ਼ਿਲ੍ਹੇ ਦੇ ਵਿੱਚ ਕੀ ਵਿਦਿਆਰਥੀਆਂ ਦੀ ਗਿਣਤੀ ਹੈ ਜਿਹੜੀ ਉਹ ਵਧੀ ਹੈਗੀ ਹੈ ਸਕੂਲਾਂ ਦੇ ਵਿੱਚ? ਕੀ ਇਹ ਸਰਕਾਰ ਨੇ ਪ੍ਰਿੰਸੀਪਲਾਂ ਸੰਬੰਧੀ ਕੋਈ ਨਾ ਕੋਈ ਪਾਲਿਸੀ ਨਵੀਂ ਬਦਲ ਕੇ ਲੈ ਕੇ ਆਏ ਹੈਗੇ? ਕੋਈ ਪ੍ਰਿੰਸੀਪਲ ਵਧੇ ਆ ਸਕੂਲਾਂ ਦੇ ਵਿੱਚ? ਜੇ ਵਧੇ ਆ ਤਾਂ ਕਿਸ ਹੱਦ ਤੀਕ ਵਧੇ ਆ? ਜੇ ਵਧਣੇ ਚਾਹੀਦੇ ਆ, ਸਿੱਖਿਆ ਕ੍ਰਾਂਤੀ ਵਾਕਈ ਆਉਣੀ ਚਾਹੀਦੀ ਹੈ, ਤਾਂ ਕਿਸ ਹੱਦ ਤੀਕ ਵਧਣੇ ਚਾਹੀਦੇ?
ਵੀ ਜੇ 1927 ਵਿੱਚੋਂ ਤੁਹਾਡੇ 856 ਪ੍ਰਿੰਸੀਪਲ ਹੀ ਨਹੀਂ ਹੈਗੇ, ਤਾਂ ਉਸ ਨੂੰ ਇਹਨਾਂ ਨੇ ਸੋਧਣ ਦੇ ਯਤਨ ਕੀਤੇ ਆ, ਹਜੇ ਭਰੀਆਂ ਤਾਂ ਕੋਈ ਨਹੀਂ। ਕੋਟਾ ਜਿਹੜਾ ਵਾਪਸ 75-25 ਕੀਤਾ ਹੈਗਾ। ਇਹਨਾਂ ਨੂੰ ਵਿਧਾਨ ਸਭਾ 'ਚ ਐਕਟ ਪਾਸ ਕਰਨਾ ਚਾਹੀਦਾ ਵੀ ਜਿਹੜੀ ਅਸਾਮੀ ਖਾਸ ਕਰਕੇ ਟੀਚਰਾਂ ਦੀ, ਬਾਕੀ ਮਹਿਕਮਿਆਂ ਦੀ ਨਹੀਂ ਮੈਂ ਗੱਲ ਕਰਦਾ, ਜੇਕਰ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ ਤਾਂ ਤੁਸੀਂ ਐਕਟ ਪਾਸ ਕਰੋ ਵੀ 6 ਮਹੀਨੇ ਤੋਂ ਵੱਧ ਅਸਾਮੀ ਖਾਲੀ ਨਹੀਂ ਰਹੂਗੀ।
ਕੀ ਇਹ ਵਾਕਈ ਹੀ ਇਹਨਾਂ ਦੀ ਸਰਕਾਰ ਵੱਲੋਂ ਆ ਜਿਹੜੇ ਉਹ ਨਵੇਂ ਅਧਿਆਪਕ ਆ ਜਿਹੜੇ 12,500 ਭਰਤੀ ਕੀਤੇ ਗਏ ਆ, ਜਾਂ ਜਿਹੜੇ ਉਹ ਗਿਣਾ ਰਹੇ ਹੈਗੇ ਉਹ ਕਿਹੜੇ ਆ?
2460 ਵਿੱਚੋਂ 1232 ਜਾਣੇ ਹੀ ਜੁਆਇਨ ਕਰ ਸਕੇ, 1228 ਜਾਣੇ ਜੁਆਇਨ ਨਹੀਂ ਕਰ ਸਕੇ। ਕੋਰਟ ਦੇ ਵਿੱਚ ਸਰਕਾਰ ਨੇ ਲਿਖ ਕੇ ਦਿੱਤਾ ਵੀ ਇੱਕ ਵਾਰੀ ਇਸ ਨੂੰ ਰੋਕਿਆ ਜਾਵੇ।
ਕ੍ਰਾਂਤੀ ਜਾਂ ਇਨਕਲਾਬ, ਜਦੋਂ ਇਹਨਾਂ ਦੋ ਸ਼ਬਦਾਂ ਦੀ ਗੱਲ ਕਰਦੇ ਆ ਤਾਂ ਸਾਡੇ ਉਚੇਤ ਤੌਰ ਦੇ ਉੱਤੇ ਮਨ ਦੇ ਵਿੱਚ ਆ ਜਿਹੜਾ ਫਰਾਂਸ ਦੀ ਕ੍ਰਾਂਤੀ ਆਉਂਦਾ, ਰੂਸ ਦੀ ਕ੍ਰਾਂਤੀ ਆਉਂਦਾ, ਇਸ ਤੋਂ ਇਲਾਵਾ ਜਿਹੜਾ ਚਾਈਨਾ ਦੀ ਕ੍ਰਾਂਤੀ ਆਉਂਦਾ, ਤੇ ਉਹਨਾਂ ਕ੍ਰਾਂਤੀਆਂ ਨੇ ਵੱਡੇ ਪੱਧਰ ਦੇ ਉੱਤੇ ਸਾਡੇ ਸਮਾਜ ਦੇ ਵਿੱਚ ਲੋਕਾਂ ਦਾ ਜੀਵਨ ਆ ਜਿਹੜਾ ਉਹ ਬਦਲਿਆ ਸੀਗਾ। ਸੋ ਇਸੇ ਕਰਕੇ ਆ ਜਿਹੜਾ ਪੰਜਾਬ ਦੇ ਲੋਕਾਂ ਨੇ ਵੀ ਇੱਕ ਨਵੇਂ ਬਦਲਾਅ ਨੂੰ, ਨਵੀਂ ਕ੍ਰਾਂਤੀ ਨੂੰ ਵੋਟਾਂ ਪਾਈਆਂ। 2022 ਦੇ ਵਿੱਚ ਨਵੀਂ ਸਰਕਾਰ ਬਣੀ ਤੇ ਉਸ ਸਰਕਾਰ ਵੱਲੋਂ ਆ ਜਿਹੜਾ ਵੱਖ-ਵੱਖ ਖੇਤਰਾਂ ਦੇ ਵਿੱਚ ਕ੍ਰਾਂਤੀ ਦੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਜਾਣ ਲੱਗੀਆਂ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆ ਜਿਹੜਾ ਪਿਛਲੇ ਦਿਨਾਂ ਤੋਂ ਸਿੱਖਿਆ ਵਿੱਚ ਕ੍ਰਾਂਤੀ ਦੇ ਨਾਂ ਦੇ ਉੱਤੇ ਆ ਜਿਹੜਾ ਵੱਖ-ਵੱਖ ਸਕੂਲਾਂ ਦੇ ਵਿੱਚ ਉਦਘਾਟਨਾਂ ਜਿਹੜੇ ਉਹ ਕੀਤੇ ਜਾ ਰਹੇ ਆ ਤੇ ਪਿਛਲੇ 7 ਅਪ੍ਰੈਲ ਤੋਂ ਇਹ ਉਦਘਾਟਨਾਂ ਜਿਹੜੇ ਬਾਦਸਤੂਰ ਜਾਰੀ ਹੈਗੇ ਤੇ ਭਾਵੇਂ ਬਹੁਤ ਸਾਰੇ ਉਦਘਾਟਨਾਂ ਜਿਹੜੇ ਉਹ ਨੰਗੇ ਚਿੱਟੇ ਰੂਪ ਦੇ ਵਿੱਚ ਸਾਹਮਣੇ ਵੀ ਆਏ ਕਿ ਸਕੂਲ ਦੇ ਵਿੱਚ ਹੋਰ ਤਾਂ ਕੁਝ ਬਣਿਆ ਨਹੀਂਗਾ, ਸਿਰਫ ਤੇ ਸਿਰਫ ਬਾਥਰੂਮ ਬਣਾ ਕੇ ਆ ਜਿਹੜਾ ਉਹ ਸਿੱਖਿਆ ਕ੍ਰਾਂਤੀ ਲਿਆਂਦੀ ਗਈ ਹੈਗੀ ਆ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕੋਈ ਨਵਾਂ ਕਮਰਾ ਨਹੀਂ ਬਣਾਇਆ ਹੈਗਾ। ਨਵੇਂ ਕਮਰੇ ਤੋਂ ਬਿਨਾਂ ਜਿਹੜਾ ਕਈ ਥਾਵਾਂ ਦੇ ਉੱਤੇ ਤਾਂ ਇਹੋ ਜਿਹੀ ਵੀ ਸਿਚੁਏਸ਼ਨ ਰਹੀ ਹੈਗੀ ਆ। ਕੱਲ੍ਹ ਹੀ ਲੁਧਿਆਣੇ ਤੋਂ ਖਬਰ ਲੱਗੀ ਹੈਗੀ ਆ ਕਿ ਬਾਥਰੂਮ ਪਹਿਲਾਂ ਦੇ ਬਣੇ ਸੀਗੇ, ਸਿਰਫ ਉਹਨਾਂ ਬਾਥਰੂਮਾਂ ਦੇ ਵਿੱਚ ਫਰਸ਼ ਲਾ ਕੇ ਆ ਜਿਹੜਾ ਨੀਂਹ ਪੱਥਰ ਲਾ ਕੇ ਉਹਨਾਂ ਦਾ ਉਦਘਾਟਨ ਆ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਮਤਲਬ ਬਿਨਾਂ ਕਿਸੇ ਵੱਡੇ, ਆਪਾਂ ਕਹਿ ਦਈਏ ਕਿ ਬਿਨਾਂ ਕਿਸੇ ਵੱਡੇ ਤਬਦੀਲੀ ਤੋਂ ਜਾਂ ਬਿਨਾਂ ਕਿਸੇ ਵੱਡੇ ਪ੍ਰੋਜੈਕਟ ਉਲੀਕਣ ਤੋਂ ਜਾਂ ਬਿਨਾਂ ਕਿਸੇ ਵੱਡੀ ਇਮਾਰਤ ਖੜ੍ਹੀ ਕਰਨ ਤੋਂ ਬੇਵਜ੍ਹਾ ਜਿਹੜਾ ਨੀਂਹ ਪੱਥਰਾਂ ਦੇ ਉੱਤੇ ਪੈਸਾ ਜਿਹੜਾ ਉਹ ਬਹਾਇਆ ਜਾ ਰਿਹਾ ਤੇ ਭਾਵੇਂ ਇਸ ਦਾ ਲੋਕ ਆ ਜਿਹੜੇ ਉਹ ਵਿਰੋਧ ਕਰ ਰਹੇ ਆ, ਭਾਵੇਂ ਬੇਰੁਜ਼ਗਾਰਾਂ ਵੱਲੋਂ ਪਿਛਲੇ ਸਮੇਂ ਦੇ ਦੌਰਾਨ ਇਸ ਦਾ ਵਿਰੋਧ ਕੀਤਾ ਗਿਆ, ਪਰ ਗੱਲ ਇਹ ਹੈਗੀ ਆ ਕਿ ਸੱਚਾਈ ਆ ਜਿਹੜੀ ਉਹ ਅਧਿਆਪਕਾਂ ਨੂੰ ਜ਼ਿਆਦਾ ਪਤਾ ਹੁੰਦੀ ਹੈ। ਇੱਕ ਅਧਿਆਪਕ ਜਿਹੜਾ ਸਕੂਲ ਦੇ ਵਿੱਚ ਪੜ੍ਹਾ ਰਿਹਾ ਹੈਗਾ, ਜੋ ਅਧਿਆਪਕ ਆ ਜਿਹੜਾ ਬੱਚਿਆਂ ਨੂੰ ਡੀਲ ਕਰ ਰਿਹਾ ਹੈਗਾ, ਬੱਚਿਆਂ ਦੇ ਮਾਪਿਆਂ ਨੂੰ ਡੀਲ ਕਰ ਰਿਹਾ ਤੇ ਨਾਲ ਨਾਲ ਆ ਜਿਹੜਾ ਉੱਪਰੋਂ ਅਫਸਰਸ਼ਾਹੀ ਨੂੰ ਵੀ ਡੀਲ ਕਰ ਰਿਹਾ ਹੈਗਾ, ਉਹ ਇਸ ਸਿੱਖਿਆ ਕ੍ਰਾਂਤੀ ਨੂੰ ਕਿਵੇਂ ਦੇਖਦਾ ਹੈਗਾ? ਇੱਕ ਅਧਿਆਪਕ ਇਸ ਸਿੱਖਿਆ ਕ੍ਰਾਂਤੀ ਨੂੰ ਕਿਵੇਂ ਦੇਖਦਾ ਹੈਗਾ? ਇਸ ਮਾਮਲੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਆ ਜਿਹੜਾ ਪ੍ਰੈਸ ਸਕੱਤਰ ਪਵਨ ਕੁਮਾਰ ਜੀ ਸਾਡੇ ਨਾਲ ਮੌਜੂਦ ਰਹਿਣਗੇ। ਪਵਨ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਧੰਨਵਾਦ। ਤੁਸੀਂ ਅੱਜ ਇੱਕ ਸਿੱਖਿਆ ਕ੍ਰਾਂਤੀ ਦੇ ਉੱਤੇ ਇੱਕ ਇਸ ਵੇਲੇ ਜੋ ਪੂਰੇ ਪੰਜਾਬ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਉਹਦੇ ਬਾਰੇ ਤੁਸੀਂ ਅੱਜ ਗੱਲ ਕਰਨ ਆਏ ਆ।
ਜੀ।
ਇਹ ਜੇ ਬਦਲਾਵ ਦੀ ਗੱਲ ਕਰੀਏ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਵੀ ਕ੍ਰਾਂਤੀ ਹੈ ਇੱਕ ਤਬਦੀਲੀ ਦਾ ਜਿਹੜਾ ਹੁੰਦਾ, ਪਰ ਇਹਦੇ ਵਿੱਚ ਪਿਛਲੇ ਸਮੇਂ 'ਚ ਅਸੀਂ ਜੇ ਦੇਖੀਏ ਤਾਂ ਕੋਈ ਇੰਨੀ ਵੱਡੀ ਤਬਦੀਲੀ ਨਹੀਂ ਆਈ। ਇਹ ਸਾਡੇ ਜੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਇਹ ਬੜੇ ਬੜੇ ਵੱਡੇ ਵੱਡੇ ਬਿਆਨ ਦਿੰਦੇ ਆ ਵੀ ਅਸੀਂ ਅਧਿਆਪਕਾਂ ਤੋਂ ਜਿਹੜੇ ਗੈਰ ਵਿੱਦਿਅਕ ਕੰਮ ਲੈਣੇ ਬੰਦ ਕਰ ਦਿੱਤੇ ਆ। ਮੈਂ ਤੁਹਾਨੂੰ ਕੱਲ੍ਹ ਪਰਸੋਂ ਦੀ ਗੱਲ ਹੀ ਦੱਸਦਾ, ਲੁਧਿਆਣੇ ਦੇ ਵਿੱਚ ਸਨੇਤ ਇੱਕ ਸਕੂਲ ਹੈ, ਉੱਥੋਂ ਦੇ 5-6 ਟੀਚਰ ਜਿਨ੍ਹਾਂ ਦੀ ਇਲੈਕਸ਼ਨ ਡਿਊਟੀ ਲਾਈ ਹੋਈ ਸੀ, ਇੱਕੋ ਸਕੂਲ ਦੇ ਜੇ ਤੁਸੀਂ 5-6 ਟੀਚਰਾਂ ਦੀ ਡਿਊਟੀ ਲਾਈ ਹੋਈ ਹੈ ਤਾਂ ਇਹਦਾ ਮਤਲਬ ਇਹ ਹੈ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਕਿਉਂਕਿ ਉਹ ਡਿਊਟੀ ਤੇ ਹਾਜ਼ਰ ਨਹੀਂ ਹੋਏ। ਬਾਅਦ ਵਿੱਚ ਭਾਵੇਂ ਉਹ ਮੁਅੱਤਲੀ ਦੇ ਹੁਕਮ ਸ਼ਾਇਦ ਰੱਦ ਕਰ ਦਿੱਤੇ ਗਏ ਆ, ਪਰ ਇਹ ਗੱਲ ਸਾਬਿਤ ਕਰਦੀ ਹੈ ਵੀ ਸਿੱਖਿਆ ਲਈ ਕੁਝ ਨਹੀਂ ਕੀਤਾ ਜਾ ਰਿਹਾ। ਕਿਉਂਕਿ ਜੇਕਰ ਅੱਜ ਵੀ ਉਹ ਇੰਨੇ ਵੱਡੇ ਦਾਅਵਿਆਂ ਦੇ ਬਾਵਜੂਦ, ਕਿੰਨਾ ਵੱਡਾ ਦਾਅਵਾ ਵੀ ਅਸੀਂ ਅਧਿਆਪਕਾਂ ਤੋਂ ਕੋਈ ਗੈਰ ਵਿੱਦਿਅਕ ਕੰਮ ਨਹੀਂ ਲੈ ਰਹੇ, ਤੇ ਦੂਜੇ ਪਾਸੇ ਗੈਰ ਵਿੱਦਿਅਕ ਕੰਮ ਦੇ ਨਾ ਕਰਨ ਕਰਕੇ ਅਧਿਆਪਕਾਂ ਨੂੰ ਜੇ ਸਸਪੈਂਡ ਕੀਤਾ ਜਾ ਰਿਹਾ ਤਾਂ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਹੈ? ਦੂਸਰਾ, ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਵੀ ਬਿਲਡਿੰਗਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈਗਾ, ਤੁਸੀਂ ਆਪ ਹੀ ਗੱਲ ਕੀਤੀ ਹੈ ਵੀ ਉਹ ਫਲੱਸ਼ਾਂ ਦੀ ਜਾਂ ਉਹ ਵਾਸ਼ਰੂਮ ਦੀ ਰਿਪੇਅਰ ਹੋ ਰਹੀ ਹੈ, ਹਜੇ ਹੋਈ ਵੀ ਨਹੀਂ, ਤੇ ਉਹ ਉਸ ਚੀਜ਼ ਨੂੰ ਬਹੁਤ ਵੱਡਾ ਪ੍ਰਚਾਰ ਕੇ ਇਹ ਦਿਖਾਇਆ ਜਾ ਰਿਹਾ ਵੀ ਇਹ ਸਿੱਖਿਆ ਕ੍ਰਾਂਤੀ ਹੈ। ਇਹ ਸਿੱਖਿਆ ਕ੍ਰਾਂਤੀ ਨਹੀਂ ਹੈ। ਅੱਜ ਕੱਲ੍ਹ ਸਕੂਲਾਂ ਦੇ ਵਿੱਚ ਦਾਖਲਿਆਂ ਦੇ ਦਿਨ ਹੈ। ਪਿਛਲੇ ਜਿਹੜੇ ਸੈਸ਼ਨ ਦੇ ਸਮਾਪਤੀ ਹੋਈ ਹੈ, ਰਿਜ਼ਲਟ ਆਏ ਆ, ਉਹ ਰਿਜ਼ਲਟਾਂ ਨੂੰ ਅਧਿਆਪਕਾਂ ਨੇ ਡਾਟਾ ਅਪਡੇਟ ਕਰਨਾ ਹੈਗਾ।
ਵਿਦਿਆਰਥੀਆਂ ਦਾ ਈ ਪੰਜਾਬ ਤੇ ਡਾਟਾ ਅਪਡੇਟ ਕਰਨਾ, ਉਹਨਾਂ ਨੂੰ ਪ੍ਰਮੋਟ ਕਰਨਾ, ਉਹਨਾਂ ਦੇ ਨਵੇਂ ਦਾਖਲੇ ਕਰਨੇ ਆ, ਅਧਿਆਪਕਾਂ ਦਾ ਧਿਆਨ ਉੱਧਰ ਹੋਣਾ ਚਾਹੀਦਾ। ਦੂਜਾ, ਸਮਰੱਥ ਮਿਸ਼ਨ ਚਲਾਇਆ ਹੋਇਆ ਸਰਕਾਰ ਨੇ, ਅਧਿਆਪਕਾਂ ਦਾ ਧਿਆਨ ਚਲੋ ਉਹਨਾਂ ਕੋਈ ਕਿਸੇ ਨਾ ਕਿਸੇ ਰੂਪ 'ਚ ਵਿੱਦਿਅਕ ਕੰਮਾਂ ਤੇ ਹੋਣਾ ਚਾਹੀਦਾ ਜਾਂ ਦਾਖਲਿਆਂ ਤੇ ਹੋਣਾ ਚਾਹੀਦਾ। ਉਸ ਚੀਜ਼ ਤੋਂ ਹਟਾ ਕੇ ਧਿਆਨ ਸਿਰਫ ਤੇ ਸਿਰਫ ਉਦਘਾਟਨ ਤੇ ਕੀਤਾ ਹੋਇਆ। ਔਰ ਉਦਘਾਟਨ, ਆਪਾਂ ਇਹ ਨਹੀਂ ਕਹਿੰਦੇ ਵੀ ਉਦਘਾਟਨ ਹੁੰਦੇ ਨਹੀਂ ਸੀ ਪਹਿਲਾਂ ਵੀ, ਪਹਿਲਾਂ ਵੀ ਹੁੰਦੇ ਸੀ ਉਦਘਾਟਨ। ਜਦੋਂ ਕੋਈ ਚੀਜ਼ ਬਣਨੀ ਆ, ਹੋ ਜੇ ਉਦਘਾਟਨ, ਕੋਈ ਗੱਲ ਨਹੀਂ, ਨਹੀਂ ਹੋਣ ਵਾਲੀ ਗੱਲ ਨਹੀਂ ਹੈ। ਜੇ ਕਿਸੇ ਕੋਈ ਕਮਰਾ ਸ਼ੁਰੂ ਹੋਇਆ ਜਾਂ ਬਣ ਕੇ ਤਿਆਰ ਹੋ ਗਿਆ, ਉਦਘਾਟਨ ਹੋ ਜਾਣਾ ਚਾਹੀਦਾ। ਪਰ 3 ਸਾਲਾਂ ਦੇ ਉਦਘਾਟਨ ਇੱਕੋ ਸਮੇਂ ਇਕੱਠੇ ਲਿਆ ਕੇ ਉਦੋਂ ਕਰ ਦੇਣੇ ਜਦੋਂ ਵਿੱਦਿਅਕ ਸੈਸ਼ਨ ਸ਼ੁਰੂ ਹੋ ਰਿਹਾ ਤੇ ਅਧਿਆਪਕਾਂ ਕੋਲੇ ਬਹੁਤ ਜ਼ਿਆਦਾ ਰੁਝੇਵੇਂ ਹੈਗੇ ਆ, ਇਹ ਬਿਲਕੁਲ ਹੀ ਜਿਹੜਾ ਅਧਿਆਪਕਾਂ ਲਈ ਬੜਾ ਇਹ ਜਿਹੜਾ ਔਖਾ ਸਾਬਤ ਹੋ ਰਿਹਾ।
ਜੀ। ਅੱਛਾ ਪਵਨ ਜੀ, ਜੇਕਰ ਦੇਖੀਏ ਤਾਂ ਇਹ ਨਵਾਂ ਸੈਸ਼ਨ ਸ਼ੁਰੂ ਹੋਇਆ ਹੈਗਾ, 3 ਸਾਲਾਂ ਦਾ ਕਾਰਜਕਾਲ ਹੋ ਗਿਆ ਇਸ ਨਵੀਂ ਸਰਕਾਰ ਬਣੀ ਨੂੰ। ਆਪਾਂ ਦੇਖਦੇ ਹੈਗੇ ਕਿ ਕਿਸੇ ਵੀ ਖੇਤਰ ਦੇ ਵਿੱਚ ਕ੍ਰਾਂਤੀ ਜਾਂ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ, ਸਕੂਲਾਂ ਦੇ ਵਿੱਚ ਕ੍ਰਾਂਤੀ ਤਾਂ ਹੀ ਮੰਨੀ ਜਾ ਸਕਦੀ ਜੇਕਰ ਮੰਨ ਲਾ ਵੀ ਕੋਈ ਚੰਗੀ ਸਰਦਾ ਪੁੱਜਦਾ ਬੰਦਾ ਜਿਹੜਾ ਆਪਦੇ ਬੱਚਿਆਂ ਨੂੰ ਜਿਹੜਾ ਇਹਨਾਂ ਸਕੂਲਾਂ ਦੇ ਵਿੱਚ ਲੈ ਕੇ ਆਊਗਾ। ਕੀ ਇਹਨਾਂ 3 ਸਾਲਾਂ ਦੇ ਦੌਰਾਨ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ ਜਾਂ ਤੁਹਾਡੇ ਜ਼ਿਲ੍ਹੇ ਦੇ ਵਿੱਚ, ਓਵਰਆਲ ਪੰਜਾਬ ਦੀ ਗੱਲ ਨਾ ਵੀ ਕਰੀਏ ਆਪਾਂ, ਤੁਹਾਡੇ ਜ਼ਿਲ੍ਹੇ ਦੇ ਵਿੱਚ ਕੀ ਵਿਦਿਆਰਥੀਆਂ ਦੀ ਗਿਣਤੀ ਹੈ ਜਿਹੜੀ ਉਹ ਵਧੀ ਹੈਗੀ ਹੈ ਸਕੂਲਾਂ ਦੇ ਵਿੱਚ?
ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਕੋਈ ਫਰਕ ਨਹੀਂ ਪਿਆ ਕੋਈ। ਜੇਕਰ ਅਸੀਂ ਓਵਰਆਲ ਇੰਡੀਆ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ 70,000 ਦੇ ਕਰੀਬ ਸਕੂਲ ਬੰਦ ਕੀਤੇ ਗਏ ਆ। ਪਿੱਛੇ ਹੀ ਕੋਈ ਅੰਕੜਾ ਆਇਆ ਸੀ ਜਿਹਦੇ ਵਿੱਚ ਇਹ ਸ਼ੋਅ ਹੋਇਆ ਵੀ 37 ਲੱਖ ਵਿਦਿਆਰਥੀ ਆ ਜਿਹੜੇ ਉਹ ਸਕੂਲੀ ਸਿੱਖਿਆ ਤੋਂ ਬਾਹਰ ਹੋ ਗਏ ਆ। ਤੇ ਪੰਜਾਬ ਕੋਈ ਉਹਨਾਂ ਤੋਂ ਅਲੱਗ ਨਹੀਂ ਹੈਗਾ। ਅੱਜ ਵੀ ਜਿਹੜੇ ਬੰਦੇ ਦੀ ਆਮਦਨ ਦੇ ਸਾਧਨ ਓਨੇ ਹੈ ਵੀ ਨਹੀਂ, ਉਹ ਚਾਹੁੰਦਾ ਵੀ ਮੈਂ ਆਪਦੇ ਬੱਚੇ ਨੂੰ ਸਰਕਾਰੀ ਸਕੂਲ 'ਚ ਪੜ੍ਹਾਵਾਂ, ਪਰ ਉਹ ਹਜੇ ਪੜ੍ਹਾਉਣ ਲਈ ਨਹੀਂ ਤਿਆਰ ਹੋ ਰਿਹਾ। ਉਹਦੇ ਪਿੱਛੇ ਕਾਰਨ ਇਹ ਆ ਵੀ ਹਜੇ ਉਹਨਾਂ ਸਰਕਾਰੀ ਸਕੂਲ ਉਸ ਤਰ੍ਹਾਂ ਨਾਲ ਉਹ ਵਿਸ਼ਵਾਸ ਨਹੀਂ ਬਣਾ ਸਕੇ ਹੈਗੇ। ਭਾਵੇਂ ਅਨੇਕਾਂ ਸਕੂਲਾਂ 'ਚ ਚੰਗਾ ਕੰਮ ਹੋ ਰਿਹਾ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਸਕੂਲਾਂ 'ਚ ਕੰਮ ਵਧੀਆ ਨਹੀਂ ਹੋ ਰਿਹਾ। ਜੇਕਰ ਅਸਾਮੀਆਂ ਖਾਲੀ ਆ ਤਾਂ ਉੱਥੇ ਦਿੱਕਤਾਂ ਹੋ ਸਕਦੀਆਂ ਹੈਗੀਆਂ। ਜਿੱਥੇ ਅਸਾਮੀਆਂ ਪੂਰੀਆਂ, ਗੈਰ ਵਿੱਦਿਅਕ ਕੰਮ, ਉਹ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਸਰਕਾਰ ਦਾਅਵੇ ਕਰਦੀ ਆ ਵੀ ਅਸੀਂ ਗੈਰ ਵਿੱਦਿਅਕ ਕੰਮ ਬੰਦ ਕਰਤੇ, ਪਰ ਉਹ ਦਾਅਵੇ ਹੀ ਆ। ਜਿੰਨਾ ਚਿਰ ਇਹ ਦਿੱਕਤਾਂ ਰਹਿਣਗੀਆਂ, ਓਨਾ ਚਿਰ ਜਿਹੜੇ ਪੇਰੈਂਟਸ ਆ, ਮਾਪੇ ਆ, ਉਹਨਾਂ ਦਾ ਵਿਸ਼ਵਾਸ ਹਜੇ ਨਹੀਂ ਬਣ ਰਿਹਾ। ਉਹਨਾਂ ਦੀ ਮਜਬੂਰੀ ਹੈ ਵੀ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੱਕਰ ਉਹਨਾਂ ਨੂੰ ਭੇਜਣਾ ਪੈ ਰਿਹਾ। ਕਿਸੇ ਦਾ ਕੋਈ ਮਤਲਬ ਉਹਨਾਂ ਕੋਲੇ ਫਾਲਤੂ ਪੈਸੇ ਨਹੀਂ। ਜਿਹੜਾ ਬੰਦਾ ਸਾਰਾ ਦਿਨ ਰਾਤ ਮਿਹਨਤ ਕਰਕੇ ਪੈਸਾ ਕਮਾਉਂਦਾ, ਆਪਦੇ ਬੱਚੇ ਨੂੰ ਪੜ੍ਹਾਉਣ ਲਈ ਉਹ ਪ੍ਰਾਈਵੇਟ ਸਕੂਲਾਂ ਕੋਲੇ ਜਾਂਦਾ, ਉਹਨਾਂ ਨੂੰ ਪੇ ਕਰਦਾ। ਤਾਂ ਇਹ ਜੇਕਰ ਇਹ ਸਿੱਖਿਆ ਕ੍ਰਾਂਤੀ ਹੁੰਦੀ ਤਾਂ ਉਹ ਮਜਬੂਰ ਪੇਰੈਂਟਸ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਜ਼ਰੂਰ ਲੈ ਕੇ ਆਉਂਦੇ।
ਜੀ। ਅੱਛਾ ਪਵਨ ਜੀ, ਤੁਹਾਡੀ ਜਥੇਬੰਦੀ DTF ਵੱਲੋਂ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਇੱਕ ਸਰਵੇਖਣ ਕੀਤਾ ਗਿਆ, ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ ਗਈ।
ਉਸ ਦੇ ਵਿੱਚ ਪ੍ਰਿੰਸੀਪਲਾਂ ਦਾ ਡਾਟਾ ਜਿਹੜਾ ਉਹ ਤੁਸੀਂ ਸ਼ੋਅ ਕੀਤਾ ਸੀਗਾ, ਕਿ ਇਸ ਤੋਂ ਬਾਅਦ ਆ ਜਿਹੜਾ ਉਹ ਡਾਟਾ ਸ਼ੋਅ ਕਰਨ ਤੋਂ ਬਾਅਦ ਆ ਜਿਹੜਾ ਕਿ ਇਹ ਸਰਕਾਰ ਨੇ ਪ੍ਰਿੰਸੀਪਲਾਂ ਸੰਬੰਧੀ ਕੋਈ ਨਾ ਕੋਈ ਪਾਲਿਸੀ ਨਵੀਂ ਬਦਲ ਕੇ ਲੈ ਕੇ ਆਏ ਹੈਗੇ? ਕੋਈ ਪ੍ਰਿੰਸੀਪਲ ਵਧੇ ਆ ਸਕੂਲਾਂ ਦੇ ਵਿੱਚ? ਜੇ ਵਧੇ ਆ ਤਾਂ ਕਿਸ ਹੱਦ ਤੀਕ ਵਧੇ ਆ? ਜੇ ਵਧਣੇ ਚਾਹੀਦੇ ਆ, ਸਿੱਖਿਆ ਕ੍ਰਾਂਤੀ ਵਾਕਈ ਆਉਣੀ ਚਾਹੀਦੀ ਹੈ, ਤਾਂ ਕਿਸ ਹੱਦ ਤੀਕ ਵਧਣੇ ਚਾਹੀਦੇ ਆ?
ਅਸੀਂ ਪਿਛਲੇ ਲੰਬੇ ਸਮੇਂ ਤੋਂ ਖਾਲੀ ਅਸਾਮੀਆਂ ਦਾ ਮੁੱਦਾ ਉਠਾ ਰਹੇ ਹਾਂ। ਭਾਵੇਂ ਉਹ BPO ਦੀਆਂ ਖਾਲੀ ਅਸਾਮੀਆਂ, ਪੰਜਾਬ ਦੇ ਵਿੱਚ 228 ਬਲਾਕ ਹੈ। ਅਸੀਂ ਪਿੱਛੇ ਅੰਕੜਾ ਜਦੋਂ ਜਾਰੀ ਕੀਤਾ ਸੀ ਤੇ ਉਦੋਂ 100 ਦੇ ਕਰੀਬ ਜਿਹੜੀਆਂ BPO ਦੀਆਂ ਅਸਾਮੀਆਂ ਖਾਲੀ ਸੀਗੀਆਂ। ਜਦੋਂ ਅਸੀਂ ਪ੍ਰਿੰਸੀਪਲਾਂ ਵਾਲਾ ਡਾਟਾ ਸ਼ੇਅਰ ਕੀਤਾ ਤਾਂ ਤੁਹਾਡੇ ਧਿਆਨ 'ਚ ਹੀ ਹੋਊਗਾ ਵੀ 856, 1927 ਵਿੱਚੋਂ 856 ਪ੍ਰਿੰਸੀਪਲਾਂ ਦੀਆਂ ਅਸਾਮੀਆਂ ਖਾਲੀ ਸੀ। ਇਸੇ ਤਰ੍ਹਾਂ ਹੈੱਡਮਾਸਟਰਾਂ ਦੀਆਂ ਵੀ ਕਾਫੀ ਗਿਣਤੀ ਦੇ ਵਿੱਚ ਅਸਾਮੀਆਂ ਖਾਲੀ ਜਿਹੜੀਆਂ ਹੈਗੀਆਂ ਹੈ। ਤਾਂ ਇਹ ਜਿਹੜੀ ਚੀਜ਼ ਹੈ, ਜਿਹਨੇ ਸਕੂਲਾਂ ਨੂੰ ਚਲਾਉਣਾ, ਜੇ ਉਹ ਹੀ ਨਹੀਂ ਹੈਗੇ, ਦਿੱਕਤਾਂ ਅਧਿਆਪਕਾਂ ਦੀਆਂ ਵੀ, ਅਧਿਆਪਕਾਂ ਦੀਆਂ ਅਸਾਮੀਆਂ ਵੀ ਵੱਡੀ ਗਿਣਤੀ ਦੇ ਵਿੱਚ ਖਾਲੀ ਹੈ। ਜੇ ਅਸੀਂ ਭਰਤੀਆਂ ਦੀ ਗੱਲ ਵੀ ਕਰਾਂਗੇ ਤਾਂ ਉਹ ਵੀ ਸਾਨੂੰ ਪਤਾ ਲੱਗੂਗਾ ਵੀ ਸਰਕਾਰ ਕਿਵੇਂ ਜਿਹੜਾ ਅੰਕੜਾ ਪੇਸ਼ ਕਰ ਰਹੀ ਹੈ। ਹੁਣ ਇਹਨਾਂ ਨੇ ਕੀ ਕੀਤਾ, ਜਿਹੜਾ ਆਪਾਂ ਪ੍ਰਿੰਸੀਪਲਾਂ ਵਾਲਾ ਡਾਟਾ ਜਿਹੜਾ ਪੇਸ਼ ਕੀਤਾ ਸੀ, ਉਦੋਂ ਅਸੀਂ ਇਹ ਮੰਗ ਉਠਾਈ ਸੀ ਵੀ ਜਿਹੜਾ ਪ੍ਰਮੋਸ਼ਨ ਤੇ ਸਿੱਧੀ ਭਰਤੀ ਦੀ ਰੇਸ਼ੋ ਆ 75-25 ਹੋਣੀ ਚਾਹੀਦੀ ਹੈ, ਪਰ ਇਹ 50-50 ਸੀਗੀ। ਇਹ ਦੋਸ਼ ਇਹ ਵੀ ਲਾਉਂਦੇ ਆ ਵੀ ਕਾਂਗਰਸ ਸਰਕਾਰ ਕਰ ਗਈ ਸੀ। ਕਾਂਗਰਸ ਸਰਕਾਰ ਕਰ ਗਈ ਸੀ ਤੇ ਤੁਸੀਂ 3 ਸਾਲ ਸੁੱਤੇ ਹੀ ਰਹੇ, ਹੁਣ ਜਾਗ ਆ ਗਈ। ਉਹ ਵੀ ਜਾਗ ਕਿਉਂ ਆਈ? ਕਿਉਂਕਿ ਵੱਡੀਆਂ ਵੱਡੀਆਂ ਰਿਪੋਰਟਾਂ DTF ਵੱਲੋਂ ਛਾਪੀਆਂ ਗਈਆਂ, ਇਹਨਾਂ ਨੂੰ ਪਤਾ ਲੱਗਿਆ ਵੀ 856 ਸਕੂਲ ਤਾਂ ਸਾਡੇ ਬਿਨਾਂ ਪ੍ਰਿੰਸੀਪਲਾਂ ਤੋਂ ਹੀ ਚੱਲੀ ਜਾਂਦੇ ਆ, ਤਾਂ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਪਿਆ, ਮਜਬੂਰੀ ਦੇ ਵੱਸ ਇਹਨਾਂ ਨੂੰ ਕਰਨਾ ਪਿਆ, ਕਿਉਂਕਿ ਇਹ ਸਿੱਖਿਆ ਕ੍ਰਾਂਤੀ ਦਾ ਜਿਹੜਾ ਦਾਅਵਾ ਕਰਦੇ ਸੀ, ਉਹ ਸਿੱਖਿਆ ਕ੍ਰਾਂਤੀ ਦਾ ਦਾਅਵਾ, ਉਹ ਗੱਲ ਵੀ ਫੂਕ ਚੰਗੀ ਤਰ੍ਹਾਂ ਹੀ ਕੱਢਦੀ ਹੈ ਵੀ ਜੇ 1927 ਵਿੱਚੋਂ ਤੁਹਾਡੇ 856 ਪ੍ਰਿੰਸੀਪਲ ਹੀ ਨਹੀਂ ਹੈਗੇ, ਤਾਂ ਉਸ ਨੂੰ ਇਹਨਾਂ ਨੇ ਸੋਧਣ ਦੇ ਯਤਨ ਕੀਤੇ ਆ। ਹਜੇ ਭਰੀਆਂ ਤਾਂ ਕੋਈ ਨਹੀਂ। ਕੋਟਾ ਜਿਹੜਾ ਵਾਪਸ 75-25 ਕੀਤਾ ਹੈਗਾ, ਇਹ ਚੰਗੀ ਗੱਲ ਹੈ। ਔਰ ਇਹਨਾਂ ਨੇ ਇਹ ਵੀ ਬਿਆਨ ਦਿੱਤਾ ਕਿ ਅਸੀਂ 500 ਜਿਹੜੇ ਪ੍ਰਿੰਸੀਪਲ ਆ ਆਉਣ ਵਾਲੇ ਦਿਨਾਂ 'ਚ ਪ੍ਰਮੋਟ ਕਰਾਂਗੇ। ਜੇਕਰ ਇਹ ਕਰਦੇ ਆ ਤਾਂ ਚੰਗੀ ਗੱਲ ਆ। ਫਿਰ ਵੀ 500 ਹੀ ਕਹਿ ਰਹੇ ਆ, ਫਿਰ ਵੀ 356 ਪੋਸਟਾਂ ਖਾਲੀ ਰਹਿਣਗੀਆਂ। ਔਰ ਮੈਂ ਤੁਹਾਡੇ ਇਹ ਵੀ ਧਿਆਨ ਚ ਲਿਆ ਦਿਆਂ ਵੀ ਅਸੀਂ ਜਿਹੜਾ ਡਾਟਾ ਪੇਸ਼ ਕੀਤਾ ਸੀ ਉਹ ਫਰਵਰੀ ਦੇ ਵਿੱਚ ਕੀਤਾ ਸੀ। ਉਦੋਂ ਬਾਅਦ 28 ਫਰਵਰੀ ਨੂੰ ਅਨੇਕਾਂ ਪ੍ਰਿੰਸੀਪਲ ਰਿਟਾਇਰ ਹੋ ਗਏ। 31 ਮਾਰਚ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਿੰਸੀਪਲ ਪੋਸਟਾਂ ਖਾਲੀ ਹੋਈਆਂ, ਯਾਨੀ ਕਿ 100 ਦੇ ਕਰੀਬ ਇਹਨਾਂ ਦਿਨਾਂ ਦੇ ਵਿੱਚ 2 ਮਹੀਨਿਆਂ 'ਚ ਖਾਲੀ ਹੋਈਆਂ ਹੋਣਗੀਆਂ, ਕਿਉਂਕਿ ਕੁਝ ਪ੍ਰਿੰਸੀਪਲਾਂ ਨੇ ਐਕਸਟੈਂਸ਼ਨ ਲਈ ਹੋਈ ਸੀ। ਤਾਂ ਜਿਹੜਾ ਅੰਕੜਾ 500 ਦਿੱਤਾ ਗਿਆ ਵੀ ਅਸੀਂ 500 ਪ੍ਰਮੋਟ ਕਰਾਂਗੇ, ਇਹ ਬਹੁਤ ਥੋੜਾ ਹੈ। ਇਹ ਇਹਨਾਂ ਨੂੰ ਹੱਲ ਕੱਢਣਾ ਚਾਹੀਦਾ ਹੈ। ਤੁਸੀਂ ਦੇਖੋ, ਜੇਕਰ ਕੋਈ MLA ਦੀ ਸੀਟ ਖਾਲੀ ਹੋ ਜਾਂਦੀ ਹੈ, ਕਿੰਨੇ ਸਮੇਂ 'ਚ ਭਰਨੀ ਹੈ? ਲੁਧਿਆਣੇ ਦੀ ਚੋਣ ਹੋ ਰਹੀ ਹੈ 6 ਮਹੀਨਿਆਂ 'ਚ, ਤੇ ਕਿਉਂ ਨਹੀਂ ਫਿਰ ਅਧਿਆਪਕਾਂ ਵਾਲੀ ਵੀ ਹਜ਼ਾਰਾਂ ਦੀ ਗਿਣਤੀ 'ਚ ਅਸਾਮੀਆਂ ਖਾਲੀ ਪਈਆਂ, ਤੇ ਉੱਥੇ ਕਿਉਂ ਨਹੀਂ ਇਹਨਾਂ ਦੇ 6 ਮਹੀਨੇ ਲਾਗੂ ਹੁੰਦੇ? ਇਹਨਾਂ ਨੂੰ ਵਿਧਾਨ ਸਭਾ 'ਚ ਐਕਟ ਪਾਸ ਕਰਨਾ ਚਾਹੀਦਾ ਵੀ ਜਿਹੜੀ ਅਸਾਮੀ ਖਾਸ ਕਰਕੇ ਟੀਚਰਾਂ ਦੀ, ਬਾਕੀ ਮਹਿਕਮਿਆਂ ਦੀ ਨਹੀਂ ਮੈਂ ਗੱਲ ਕਰਦਾ, ਜੇਕਰ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ ਤਾਂ ਤੁਸੀਂ ਐਕਟ ਪਾਸ ਕਰੋ ਵੀ 6 ਮਹੀਨੇ ਤੋਂ ਵੱਧ ਅਸਾਮੀ ਖਾਲੀ ਨਹੀਂ ਰਹੂਗੀ।
ਜੇਕਰ ਖਾਲੀ ਰਹੂਗੀ ਤਾਂ ਉਹਦਾ ਬਦਲਵਾਂ ਪ੍ਰਬੰਧ ਕਰੇ ਇਹ ਸਰਕਾਰ। ਜੇ ਬਦਲਵਾਂ ਨਹੀਂ ਕਰਦੀ ਤਾਂ ਇਹਦਾ ਮਤਲਬ ਕੋਈ ਕ੍ਰਾਂਤੀ ਕਰੂੰਤੀ ਨਹੀਂ, ਸਿਰਫ ਸ਼ੋਸ਼ੇਬਾਜ਼ੀ ਹੈ। ਜ਼ਮੀਨੀ ਤੌਰ ਤੇ ਜੇ ਅਸਾਮੀਆਂ ਖਾਲੀ ਰਹਿੰਦੀਆਂ ਸਕੂਲਾਂ ਦੇ ਵਿੱਚ, ਤਾਂ ਜਿਹੜੇ ਇੱਕ ਮਾਪੇ ਆ ਜਿਹੜੇ ਪ੍ਰਾਈਵੇਟ ਸਕੂਲਾਂ ਲਈ ਮਜਬੂਰ ਹੈਗੇ ਆ ਜਾਣ ਲਈ, ਉਹ ਮਜਬੂਰ ਹੀ ਰਹਿਣਗੇ।
ਅੱਛਾ ਪਵਨ ਜੀ, ਪਿਛਲੇ ਦਿਨੀਂ ਜੌੜਾ ਮਾਜਰਾ ਜੀ ਵੱਲੋਂ ਇੱਕ ਸਕੂਲ ਦੇ ਵਿੱਚ ਅਧਿਆਪਕਾਂ ਦੇ ਨਾਲ ਮਿਸਬਿਹੇਵ ਕੀਤਾ, ਪਰ ਕੱਲ੍ਹ ਹੀ ਉਹਨਾਂ ਦਾ ਇੱਕ ਨਵਾਂ ਬਿਆਨ ਆਇਆ ਹੈਗਾ। ਉਹ ਕਹਿ ਰਹੇ ਹੈਗੇ ਕਿ 12,500 ਦੇ ਕਰੀਬ ਆ ਜਿਹੜੇ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਨਵੇਂ ਅਧਿਆਪਕ ਆ ਜਿਹੜੇ ਉਹ ਭਰਤੀ ਕੀਤੇ ਹੈਗੇ ਆ। ਕੀ ਇਹ ਵਾਕਈ ਹੀ ਇਹਨਾਂ ਦੀ ਸਰਕਾਰ ਵੱਲੋਂ ਆ ਜਿਹੜੇ ਉਹ ਨਵੇਂ ਅਧਿਆਪਕ ਆ ਜਿਹੜੇ 12,500 ਭਰਤੀ ਕੀਤੇ ਗਏ ਆ, ਜਾਂ ਜਿਹੜੇ ਉਹ ਗਿਣਾ ਰਹੇ ਹੈਗੇ ਉਹ ਕਿਹੜੇ ਆ?
ਚਲੋ ਤੁਸੀਂ ਇਹ ਅੰਕੜਾ ਮੈਨੂੰ ਦੱਸਿਆ ਵੀ ਇਹ 12,500 ਕਹਿ ਰਹੇ ਆ, ਸਾਡੇ ਸਿੱਖਿਆ ਮੰਤਰੀ 20,000 ਕਹਿ ਰਹੇ ਆ ਵੀ ਅਸੀਂ 20,000 ਅਧਿਆਪਕ ਭਰਤੀ ਕੀਤੇ ਆ। ਮੈਂ ਤੁਹਾਡੇ ਨਾਲ ਦੋ ਭਰਤੀਆਂ ਦੀ ਗੱਲ ਹੀ ਕਰੂੰਗਾ, 5994 ਤੇ 2364। 2364 ਭਰਤੀ ਈਟੀਟੀ ਅਧਿਆਪਕਾਂ ਦੀ ਭਰਤੀ ਹੈ, 5994 ਈਟੀਟੀ ਅਧਿਆਪਕਾਂ ਦੀ ਭਰਤੀ ਹੈ। 5994 ਦੇ ਵਿੱਚੋਂ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਨੇ 2460 ਜਾਣਿਆਂ ਨੂੰ ਨਿਯੁਕਤੀ ਪੱਤਰ ਦਿੱਤੇ। 2460 ਵਿੱਚੋਂ 1232 ਜਾਣੇ ਹੀ ਜੁਆਇਨ ਕਰ ਸਕੇ, 1228 ਜਾਣੇ ਜੁਆਇਨ ਨਹੀਂ ਕਰ ਸਕੇ। ਕੋਰਟ ਦੇ ਵਿੱਚ ਸਰਕਾਰ ਨੇ ਲਿਖ ਕੇ ਦਿੱਤਾ ਵੀ ਇੱਕ ਵਾਰੀ ਇਸ ਨੂੰ ਰੋਕਿਆ ਜਾਵੇ। ਸਰਕਾਰ ਨੇ ਖੁਦ ਭਰਤੀ ਨੂੰ ਰੁਕਵਾਇਆ, ਭਾਵੇਂ ਕੋਈ ਵੀ ਬਹਾਨਾ ਬਣਾਈਏ ਆਪਾਂ।
ਅੱਛਾ, ਭਰਤੀ ਕਿਸ ਸਮੇਂ ਆਈ ਸੀਗੀ? ਇਹ ਸਰਕਾਰ ਨੇ?
ਇਹ 2022 ਦੀ ਆਈ ਹੋਈ ਭਰਤੀ। ਇਹ ਸਰਕਾਰ ਨੇ ਕੱਢੀ ਸੀ, ਪਰ ਇਹ ਸਿਰੇ ਨਹੀਂ ਲੱਗੀ। ਉਹਦੇ ਵਿੱਚੋਂ ਸਹੀ ਦੇਖੀਏ ਤਾਂ 5994 ਬੰਦਿਆਂ ਵਿੱਚੋਂ ਅੱਜ ਤੱਕ 1228 ਬੰਦੇ ਜੁਆਇਨ ਕਰ ਸਕੇ ਆ। ਦੂਸਰੀ ਮੈਂ 2364 ਦੀ ਗੱਲ ਕਰ ਰਿਹਾ ਸੀ, ਉਹ ਪਹਿਲਾਂ ਵਾਲੀ ਭਰਤੀ ਹੈ, ਬਾਰਡਰ ਏਰੀਆ ਦੀ ਭਰਤੀ ਹੈ। ਉਹਦੇ ਵਿੱਚੋਂ ਸਿਰਫ 950 ਜਾਣੇ ਜੁਆਇਨ ਕੀਤੇ ਆ। ਔਰ ਇੱਕ ਗੱਲ ਹੋਰ ਬੜੀ ਵੱਡੀ ਸਿਤਮ ਵਾਲੀ ਗੱਲ ਹੈ, ਤੁਸੀਂ ਦੇਖੋ ਵੀ ਦੋ ਭਰਤੀਆਂ ਪੈਰਲਲ ਕੱਢ ਤੀਆਂ, ਇੱਕ ਬਾਰਡਰ ਏਰੀਆ, ਇੱਕ ਨਾਨ ਬਾਰਡਰ ਏਰੀਆ, ਓਪਨ ਏਰੀਆ। ਜਿਹੜੇ ਬਾਰਡਰ ਏਰੀਆ 'ਚ ਚਲੇ ਗਏ, ਉਹਨਾਂ ਨੇ ਬਾਅਦ 'ਚ ਦੂਸਰੀ ਭਰਤੀ ਦੇ ਵਿੱਚ ਵੀ ਅਪਲਾਈ ਕੀਤਾ। ਪਹਿਲਾਂ ਉਹ ਬਾਰਡਰ ਏਰੀਆ 'ਚ 950 ਜਾਣੇ ਜੁਆਇਨ ਕਰ ਗਏ, ਜਦੋਂ ਉਹਨਾਂ ਦਾ 5994 'ਚ ਨੰਬਰ ਆ ਗਿਆ ਤਾਂ ਉਹ ਉੱਧਰ ਵੀ ਆ ਗਏ। ਤਾਂ ਅਸਲ ਵਿੱਚ ਜਿਹੜੀ ਇਹ ਮਤਲਬ ਸਰਕਾਰ ਦਾਅਵੇ ਕਰਦੀ ਹੈ ਵੀ ਅਸੀਂ ਇੰਨੇ ਭਰਤੀ ਕਰਤੇ, 8358 ਬਣਦੇ ਆ ਮੈਨੂੰ ਲੱਗਦਾ ਦੋਨੇ ਜੋੜ ਲਾ ਕੇ, ਤੇ 8358 ਦੇ ਵਿੱਚੋਂ 2000 ਬੰਦਾ ਜੁਆਇਨ ਕੀਤਾ ਤੇ ਦਾਅਵੇ ਕਰਦੇ ਅਸੀਂ 20,000 ਜੁਆਇਨ ਕਰਾਤਾ। ਇਹ ਬਿਲਕੁਲ ਜਿਹੜਾ ਫੇਕ ਅੰਕੜਾ ਹੈਗਾ ਸਰਕਾਰ ਦਾ। ਐਕਚੁਅਲ ਦੇ ਵਿੱਚ ਸਥਿਤੀ ਹੈ ਜਿਹੜੀ, ਅਸਲ ਦੇ ਵਿੱਚ ਜਿਹੜੀ ਸਥਿਤੀ ਹੈ, ਉਹ ਆ ਦੋ ਭਰਤੀਆਂ ਦੀ ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ ਵੀ 8358 ਵਿੱਚੋਂ 2000 ਬੰਦਾ ਜੁਆਇਨ ਕੀਤਾ।
ਅੱਛਾ, ਜੇਕਰ ਮੰਨ ਲਓ ਵੀ ਸਰਕਾਰ ਹਰ ਰੋਜ਼ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾ ਰਹੀ ਆ, ਹਰ ਰੋਜ਼ ਸਿੱਖਿਆ ਕ੍ਰਾਂਤੀ ਆਖਿਆ ਜਾ ਰਿਹਾ ਹੈਗਾ, ਕੀ ਹੋਣਾ ਚਾਹੀਦਾ? ਤੁਹਾਡੀ ਜਥੇਬੰਦੀ ਕੀ ਸੋਚਦੀ ਹੈਗੀ ਆ? ਕਿਵੇਂ ਮੰਨਿਆ ਜਾ ਸਕਦਾ ਵੀ ਵਾਕਈ ਸਿੱਖਿਆ ਕ੍ਰਾਂਤੀ ਆ ਗਈ ਹੈਗੀ ਸਕੂਲਾਂ ਦੇ ਵਿੱਚ?
ਸਿੱਖਿਆ ਕ੍ਰਾਂਤੀ ਕੋਈ ਇੱਕ ਦਿਨ 'ਚ ਤਾਂ ਆ ਨਹੀਂ ਸਕਦੀ, ਕਿਉਂਕਿ ਜਿਹੜੀ ਸਿੱਖਿਆ ਹੈ ਬੜੇ ਲੰਬੇ ਸਮੇਂ ਦੀ ਪ੍ਰੋਸੈਸ ਹੈ। ਅਸੀਂ ਵਾਰ-ਵਾਰ ਪਿਛਲੇ 3 ਸਾਲਾਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ ਪੰਜਾਬ ਲਈ ਸਿੱਖਿਆ ਨੀਤੀ ਬਣਾਵੇ।
ਔਰ ਪੰਜਾਬ ਸਰਕਾਰ ਜਿਹੜੀ ਆਪਦੀ ਕੈਬਨਿਟ ਦੀ ਮੀਟਿੰਗ ਕਰਦੀ ਹੈ ਔਰ ਉਹਦੇ ਵਿੱਚ ਇਹ ਐਲਾਨ ਵੀ ਕਰਦੀ ਹੈ ਵੀ ਪੰਜਾਬ ਰਾਜ ਆਪਦੀ ਸਿੱਖਿਆ ਨੀਤੀ ਬਣਾਊਗਾ।
ਨਹੀਂ, ਹੁਣ ਪੰਜਾਬ ਸਰਕਾਰ ਦੀ ਆਪਦੀ ਸਿੱਖਿਆ ਨੀਤੀ ਨਹੀਂ, ਜਿਹੜਾ ਪੰਜਾਬ ਬੋਰਡ ਦੇ ਅਧੀਨ ਐਜੂਕੇਸ਼ਨ ਦਿੱਤੀ ਜਾ ਰਹੀ ਹੈ?
ਬਿਲਕੁਲ ਨਹੀਂ, ਪੰਜਾਬ ਰਾਜ ਦੀ ਕੋਈ ਸਿੱਖਿਆ ਨੀਤੀ ਨਹੀਂ, ਕੇਂਦਰ ਦੀ ਸਿੱਖਿਆ ਨੀਤੀ ਹੈ, ਸਿੱਖਿਆ ਨੀਤੀ 2020, ਉਹਨੂੰ ਫਾਲੋ ਕੀਤਾ ਜਾ ਰਿਹਾ। ਉਸੇ ਨੂੰ ਫਾਲੋ ਕਰਦੇ ਹੋਏ, ਉਸੇ ਦੀਆਂ ਅਗਵਾਈ ਲੀਹਾਂ ਲੈਂਦੇ ਹੋਏ ਪ੍ਰਾਈਮ ਮਿਨਿਸਟਰ PM ਸ਼੍ਰੀ ਸਕੂਲ ਖੋਲ੍ਹੇ ਜਾ ਰਹੇ ਆ, ਉਸੇ ਦੀ ਅਗਵਾਈ ਲੈਂਦੇ ਹੋਏ SOE school ਖੋਲ੍ਹੇ ਜਾ ਰਹੇ ਆ ਔਰ ਉਸੇ ਦੀ ਅਗਵਾਈ 'ਚ ਕੰਮ ਕੀਤਾ ਜਾ ਰਿਹਾ। ਯਾਨੀ ਕਿ ਪੰਜਾਬ ਸਰਕਾਰ ਦੀ ਜਿਹੜੀ ਕੈਬਨਿਟ ਦਾ ਫੈਸਲਾ ਵੀ ਪੰਜਾਬ ਰਾਜ ਲਈ ਅਸੀਂ ਸਿੱਖਿਆ ਨੀਤੀ ਬਣਾਵਾਂਗੇ, ਉਸ ਕੈਬਨਿਟ ਦੇ ਫੈਸਲੇ ਨੂੰ ਪੰਜਾਬ ਸਰਕਾਰ ਲਾਗੂ ਕਰਨ ਤੋਂ ਭੱਜ ਚੁੱਕੀ ਹੈ ਪੂਰੀ ਤਰ੍ਹਾਂ।
ਜੀ, ਅੱਛਾ, ਨਵੀਂ ਸਿੱਖਿਆ ਨੀਤੀ ਦੀ ਗੱਲ ਕਰ ਰਹੇ ਹੋ, ਨਵੀਂ ਆ ਤਾਂ ਫਿਰ ਵਿਰੋਧ ਕਿਉਂ? ਤੁਹਾਨੂੰ ਕੀ ਲੱਗਦਾ ਹੈਗਾ, ਨਵੀਂ ਸਿੱਖਿਆ ਨੀਤੀ ਕੋਈ ਵਿਦਿਆਰਥੀਆਂ ਦਾ ਘਾਣ ਕਰ ਰਹੀ ਹੈ, ਨੁਕਸਾਨ ਕਰ ਰਹੀ ਹੈ?
ਨਵੀਂ ਤਾਂ ਸਿਰਫ ਨਾਂ ਹੀ ਆ, ਅਸਲ 'ਚ ਹੈ ਤਾਂ ਕੌਮੀ ਸਿੱਖਿਆ ਨੀਤੀ। ਕੌਮ ਕਿਹੜੀ ਹੈ ਸਾਡੇ ਦੇਸ਼ ਦੀ? ਸਾਡਾ ਦੇਸ਼ ਦੀ ਇੱਕ ਕੌਮ ਤਾਂ ਹੈ ਨਹੀਂ। ਸਾਡਾ ਦੇਸ਼ ਬਹੁ ਕੌਮੀ ਦੇਸ਼ ਹੈ ਤੇ ਇੱਥੇ ਬਹੁ ਕੌਮੀ ਦੇਸ਼ ਹੋਣ ਕਰਕੇ ਬਹੁ ਕੌਮੀ ਨੀਤੀਆਂ ਬਣਨਗੀਆਂ। ਜੋ ਅਸੀਂ ਮੰਗ ਕਰ ਰਹੇ ਹਾਂ ਵੀ ਜਿਹੜੇ ਰਾਜ ਦੀ ਹਾਲਾਤ ਵੱਖਰੇ ਆ, ਸਥਾਨਕ ਹਾਲਾਤ ਵੱਖਰੇ ਆ, ਭੂਗੋਲ ਵੱਖਰਾ ਹੈ, ਉਹਨਾਂ ਦੀ ਵਿਰਾਸਤ ਵੱਖਰੀ ਆ, ਉਹਨਾਂ ਦਾ ਜਿਹੜਾ ਪਿਛਲੀ ਜੋ ਉਹਨਾਂ ਦਾ ਵਿਰਾਸਤ ਹੈਗੀ ਆ, ਉਹ ਜੁਝਾਰੂ ਆ ਪੰਜਾਬ ਦੀ, ਉਹ ਚੀਜ਼ਾਂ ਸਾਡੀ ਵਿਰਾਸਤ ਦਾ ਹਿੱਸਾ ਹੈ ਤੇ ਉਹ ਸਿੱਖਿਆ ਨੀਤੀ ਦੇ ਵਿੱਚ ਜੇ ਹੋਣਗੀਆਂ ਤਾਂ ਹੀ ਸਾਡੀ ਸਿੱਖਿਆ ਨੀਤੀ, ਅਸੀਂ ਆਪਦੇ ਪਿਛਲੇ ਜੋ ਸਾਡਾ ਇਤਿਹਾਸ ਆ ਜਿਹਦੇ ਤੇ ਅਸੀਂ ਮਾਣ ਕਰਦੇ ਹਾਂ, ਜਾਂ ਕੋਈ ਚੰਗੇ ਸੰਘਰਸ਼ ਵਾਲੀਆਂ ਗੱਲਾਂ, ਜੇ ਪੰਜਾਬ ਕਿਸੇ ਨੂੰ ਕਿ ਕਈ ਗੱਲਾਂ ਵਿੱਚ ਅਗਵਾਈ ਕਰਦਾ ਰਿਹਾ ਹੈਗਾ, ਤਾਂ ਉਹ ਜੇ ਸਿੱਖਿਆ ਨੀਤੀ ਵਿੱਚ ਪੰਜਾਬ ਰਾਜ ਆਪਦੀ ਸਿੱਖਿਆ ਨੀਤੀ ਬਣਾਊਗਾ ਤਾਂ ਹੀ ਉਹ ਬੱਚਿਆਂ ਤੀਕਰ ਪਹੁੰਚਣਗੇ। ਜੇਕਰ ਅਸੀਂ ਕੇਂਦਰ ਦੀ ਸਰਕਾਰ ਦੀ ਬਣਾਈ ਹੋਈ ਨੀਤੀ ਨੂੰ ਲਾਗੂ ਕਰਾਂਗੇ, ਉਹਦੇ ਵਿੱਚ ਉਹ ਚੀਜ਼ਾਂ ਲੈ ਕੇ ਆ ਰਹੀ ਹੈ ਸਰਕਾਰ ਜਿਹੜੀਆਂ ਸਾਡੇ ਦੇਸ਼ ਨੂੰ ਫਿਰਕੂ ਲੀਹਾਂ ਤੇ ਵੰਡਣ ਲਈ ਤਿਆਰ ਹੈਗੀਆਂ, ਜਿਹੜੇ ਪੁਰਾਣੀਆਂ ਜਿਹੜੀਆਂ ਕਾਲਪਨਿਕ ਚੀਜ਼ਾਂ ਉਸ ਨੂੰ ਸੱਚ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਤਰਕ ਦਾ ਜਿਹੜਾ ਖੁੰਢਾ ਕੀਤਾ ਜਾ ਰਿਹਾ, ਜਿਹੜੇ ਸੰਘਰਸ਼ਸ਼ੀਲ ਤੱਤ ਸੀਗੇ ਉਸ ਨੂੰ ਸਿਲੇਬਸਾਂ ਦੇ ਵਿੱਚੋਂ ਗਾਇਬ ਕੀਤਾ ਜਾ ਰਿਹਾ। ਮੁਗਲ ਇਤਿਹਾਸ ਨੂੰ ਜਿਹੜੀ ਭਾਜਪਾ ਸਰਕਾਰ ਪੜ੍ਹਾਉਣਾ ਨਹੀਂ ਚਾਹੁੰਦੀ। ਜੇ ਮੁਗਲ ਇਤਿਹਾਸ ਨਹੀਂ ਪੜ੍ਹਾਉਣਾ ਤਾਂ ਇਹਦਾ ਮਤਲਬ ਸਿੱਖ ਇਤਿਹਾਸ ਵੀ ਤੁਸੀਂ ਡਿਲੀਟ ਕਰਨਾ ਚਾਹੁੰਦੇ ਹੋ। ਤਾਂ ਸਿੱਖ ਇਤਿਹਾਸ ਨੂੰ ਜੇ ਅਸੀਂ ਬਣਾਈ ਰੱਖਣਾ ਹੈ, ਸਿੱਖ ਇਤਿਹਾਸ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਹੈ, ਆਪਦੇ ਬੱਚਿਆਂ ਨੂੰ ਤੁਸੀਂ ਸਿੱਖ ਇਤਿਹਾਸ ਬਾਰੇ ਜਾਣਕਾਰੀ ਦੇਣੀ ਹੈ, ਤਾਂ ਪੰਜਾਬ ਨੂੰ ਆਪਦੀ ਸਿੱਖਿਆ ਨੀਤੀ ਬਣਾਉਣੀ ਪਊਗੀ। ਪਿੱਛ ਲੱਗ ਹੋ ਕੇ ਚੱਲੋਗੇ ਤਾਂ ਜਿਹੜਾ ਤੁਹਾਡੀ ਵਿਰਾਸਤ ਤੁਹਾਡੇ ਤੋਂ ਖੋਹ ਲਈ ਜਾਊਗੀ।
ਸੋ ਦੋਸਤੋ, ਇਹ ਸੀ ਗੱਲਬਾਤ ਪਵਨ ਕੁਮਾਰ ਜੀ ਨਾਲ ਤੇ ਅੱਜ ਸਿਰਫ ਤੇ ਸਿਰਫ ਜੋ ਸਿੱਖਿਆ ਕ੍ਰਾਂਤੀ ਦੀਆਂ ਟਾਹਰਾਂ ਮਾਰੀਆਂ ਜਾ ਰਹੀਆਂ ਹੈਗੀਆਂ, ਉਸ ਦੀ ਸੱਚਾਈ ਤੁਹਾਡੇ ਨਾਲ ਬਿਆਨ ਕਰਨੀ ਸੀਗੀ।
ਇਹਨਾਂ ਨੇ ਵੈਸੇ ਤਾਂ ਨਵੀਂ ਸਿੱਖਿਆ ਨੀਤੀ ਬਾਰੇ ਵੀ ਗੱਲਬਾਤ ਕੀਤੀ ਆ, ਪਰ ਤੁਹਾਨੂੰ ਦੱਸ ਦਈਏ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸਬਜੈਕਟ ਆ, ਕਾਫੀ ਵਾਸਟ ਸਬਜੈਕਟ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਹੀ ਸਹਾਇਤਾ ਦੇ ਨਾਲ ਜਾਂ ਇਹਨਾਂ ਦੇ ਕਿਸੇ ਹੋਰ ਸਾਥੀ ਦੀ ਸਹਾਇਤਾ ਦੇ ਨਾਲ ਇਸ ਸਬਜੈਕਟ ਦੇ ਉੱਤੇ ਵੀ ਵਿਸਥਾਰ ਸਹਿਤ ਆ ਜਿਹੜੀ ਉਹ ਚਰਚਾ ਕਰਾਂਗੇ। ਉਮੀਦ ਕਰਦੇ ਹਾਂ ਵੀ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋਗੇ। ਮੈਂ ਬਲਰਾਜ Maur, ਤੁਹਾਡਾ ਬਹੁਤ ਬਹੁਤ ਧੰਨਵਾਦ।